ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋ amritsar war memorial, ਅੰਮ੍ਰਿਤਸਰ ਦੇ ਵਿੱਚ ਇੱਕ ਇੰਡੀਆ ਗੇਟ ਐਂਡ ਉੱਥੇ ਇੱਕ ਬਹੁਤ ਹੀ ਜ਼ਬਰਦਸਤ war memorial, ਮਤਲਬ ਜਿੱਥੇ ਜੋ ਵੀ ਲੋਕ ਜੰਗ 'ਚ ਸ਼ਹੀਦ ਹੋਏ, ਵਾਰ 'ਚ ਸ਼ਹੀਦ ਹੋਏ, ਉਹਨਾਂ ਬਾਰੇ ਸਾਰਾ ਕੁਝ ਦੱਸਿਆ ਗਿਆ ਵਾ, ਮਤਲਬ ਅਜਾਇਬ ਘਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਠੀਕ ਹੈ। ਐਂਡ ਉੱਥੇ ਮਿਊਜ਼ੀਅਮ ਟਾਈਪ ਇੱਕ ਬਣਿਆ ਹੋਇਆ ਵਾ, ਬਹੁਤ ਹੀ ਅੱਛਾ ਮਿਊਜ਼ੀਅਮ ਬਣਿਆ ਹੋਇਆ। ਜ਼ਰੂਰ ਤੁਹਾਡਾ ਅਗਰ ਟਾਈਮ ਲੱਗੇ ਤਾਂ ਕਦੀ ਵਿਜ਼ਿਟ ਕਰੋ। ਐਂਡ ਉੱਥੇ ਹੀ ਆ ਚੁੱਕੀ ਇੱਕ ਬਹੁਤ ਹੀ ਇੰਪੋਰਟੈਂਟ ਭਰਤੀ, ਅੰਮ੍ਰਿਤਸਰ ਦੀ ਬਹੁਤ ਹੀ ਮਹੱਤਵਪੂਰਨ ਭਰਤੀ ਹੈ। ਆਫ ਕੋਰਸ ਬਾਕੀ ਲੋਕ ਵੀ ਅਪਲਾਈ ਕਰ ਸਕਦੇ ਆ, ਲਾਗੇ ਚਾਗੇ ਜ਼ਿਲ੍ਹੇ ਵਾਲੇ ਹੋਣ ਚਾਹੇ ਦੂਰ ਵਾਲੇ ਜ਼ਿਲ੍ਹੇ ਵਾਲੇ ਹੋਣ, ਅਗਰ ਅਪਲਾਈ ਕਰਨਾ ਚਾਹੁੰਦੇ ਆ ਤਾਂ ਤੁਹਾਡਾ ਅੰਮ੍ਰਿਤਸਰ 'ਚ ਸਵਾਗਤ ਹੈ। ਜੇ ਤੁਸੀਂ ਅੰਮ੍ਰਿਤਸਰ ਆਓ ਤਾਂ ਗੋਲਡਨ ਟੈਂਪਲ ਜ਼ਰੂਰ ਦਰਸ਼ਨ ਕਰਕੇ ਜਾਇਓ। ਐਂਡ ਇਸ ਭਰਤੀ ਬਾਰੇ ਲੈਂਦੇ ਆਪਾਂ ਸਾਰੀ ਜਾਣਕਾਰੀ, ਐਂਡ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਹੜੀਆਂ-ਕਿਹੜੀਆਂ ਭਰਤੀਆਂ ਐਂਡ ਕਿਸ ਤਰ੍ਹਾਂ ਕਿਸ ਤਰ੍ਹਾਂ ਹੈ। ਤਾਂ ਚਲੋ ਸ਼ੁਰੂ ਕਰਦੇ ਇਸ ਵੀਡੀਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੋਸਟ ਐਂਡ ਡੈਜ਼ਿਗਨੇਸ਼ਨ ਦੀ। ਤਾਂ ਛੇ ਤਰ੍ਹਾਂ ਦੀਆਂ ਭਰਤੀਆਂ ਇੱਥੇ ਆਈਆਂ ਨੇ। ਸਭ ਤੋਂ ਪਹਿਲਾਂ ਤਾਂ ਐਡਮਿਨਿਸਟ੍ਰੇਟਿਵ ਕਲਰਕ ਦੀ ਭਰਤੀ ਹੈ। ਐਡਮਿਨਿਸਟ੍ਰੇਟਿਵ ਕਲਰਕ, ਠੀਕ ਹੈ, ਜਿਸ ਤਰ੍ਹਾਂ war memorial ਦਾ ਅਕੈਡਮ ਬਲਾਕ ਹੁੰਦਾ ਹੈ, ਉੱਥੇ ਜਿਹੜਾ ਕਲੈਰੀਕਲ ਬੰਦਾ ਹੈ, ਕਿਉਂਕਿ ਦੋ ਤਰ੍ਹਾਂ ਦੇ ਕਲਰਕ ਹੁੰਦੇ ਆ war memorial ਦੇ ਵਿੱਚ। ਇੱਕ ਹੁੰਦਾ ਹੈ ਐਡਮਿਨਿਸਟ੍ਰੇਟਿਵ ਕਲਰਕ, ਜਿਹਦਾ ਕੰਮ ਸਾਰਾ ਐਡਮਿਨਿਸਟ੍ਰੇਸ਼ਨ ਦਾ ਹੁੰਦਾ ਹੈ, ਮੈਨੇਜਮੈਂਟ ਦਾ ਹੁੰਦਾ ਹੈ। ਦੂਸਰਾ ਹੁੰਦਾ ਹੈ ਟਿਕਟਿੰਗ ਕਲਰਕ, ਜਿਹੜਾ ਟਿਕਟਸ ਤੁਹਾਨੂੰ ਦਿੰਦਾ ਹੈ war memorial ਵਾਸਤੇ, ਠੀਕ ਹੈ। ਲਿਫਟ ਆਪਰੇਟਰ ਦੀ ਵੀ ਭਰਤੀ ਆਈ ਹੈ। ਇਸ ਤੋਂ ਇਲਾਵਾ ਬੀ ਐਮ ਐਸ ਦੀ ਭਰਤੀ ਆਈ, ਬਿਲਡਿੰਗ ਮੇਨਟੇਨ ਸਿਸਟਮ ਦੀ। ਛੋਟੀਆਂ ਪੋਸਟਾਂ ਦੇ ਵਿੱਚ ਸਫਾਈ ਸੇਵਕ ਹੀ ਵੀ ਹੈ ਤੇ ਮਾਲੀ ਵੀ ਹੈ। ਕਾਫੀ ਵਧੀਆ ਤੇ ਕਾਫੀ ਮਹੱਤਵਪੂਰਨ ਭਰਤੀਆਂ ਨੇ, ਬਹੁਤ ਹੀ ਈਜ਼ੀ ਭਰਤੀਆਂ ਨੇ, ਠੀਕ ਹੈ। ਜਿਨ੍ਹਾਂ ਨੂੰ ਹਮੇਸ਼ਾ ਰਿਟਨ ਟੈਸਟ ਦੇਣ ਤੋਂ ਡਰ ਲੱਗਦਾ ਹੈ, ਉਹਨਾਂ ਲਈ ਤੇ ਬੈਸਟ ਭਰਤੀਆਂ ਨੇ। ਅੱਛਾ, ਨੈਕਸਟ ਆ ਜਾਂਦੇ ਫੀਸ। ਖੁਸ਼ੀ ਦੀ ਗੱਲ ਇਹ ਹੈ ਕਿ amritsar war memorial ਤੁਹਾਡੇ ਕੋਲ ਇੱਕ ਵੀ ਰੁਪਈਆ ਨਹੀਂ ਲੈ ਰਿਹਾ ਫੀਸ ਦੇ ਨਾਮ ਤੇ, ਠੀਕ ਹੈ। ਸਿਰਫ ਤੁਸੀਂ ਆਓ, ਤੁਹਾਡਾ ਸਵਾਗਤ ਹੈ, ਐਂਡ ਬਿਨਾਂ ਫੀਸ ਤੋਂ ਹੀ ਤੁਹਾਨੂੰ ਜੋ ਹੈ ਪਲੇਸ ਕਰ ਦਿੱਤਾ ਜਾਏਗਾ। ਨੈਕਸਟ ਆ ਜਾਂਦੇ ਹਾਂ, ਕੀ ਸਾਬਕਾ ਫੌਜੀ ਅਪਲਾਈ ਕਰ ਸਕਦੇ ਨੇ? ਹਾਂਜੀ, ਬਿਲਕੁਲ ਅਪਲਾਈ ਕਰ ਸਕਦੇ ਜੀ। ਕੁਝ ਵੈਕੈਂਸੀਆਂ ਉਹਨਾਂ ਲਈ ਰਿਜ਼ਰਵ ਰੱਖੀਆਂ ਗਈਆਂ। ਦੇਖੋ, ਜਿੱਦਾਂ ਮੈਂ ਤੁਹਾਨੂੰ ਛੇ ਵੈਕੈਂਸੀਆਂ ਦੱਸੀਆਂ, ਉਹਦੇ ਵਿੱਚ ਮੈਂ ਇੱਕ ਸਫਾਈ ਸੇਵਕ ਤੇ ਮਾਲੀ ਦੀ ਵੀ ਦੱਸੀ। ਹੁਣ ਮੈਂ ਨਹੀਂ ਚਾਹੂੰਗਾ ਕਿ ਕੋਈ ਵੀ ਐਕਸ ਸਰਵਿਸਮੈਨ ਉਸ ਵੈਕੈਂਸੀ ਲਈ ਜਾਵੇ। ਕੁਝ ਹੋਰ ਵਧੀਆ ਵੈਕੈਂਸੀਜ਼ ਹੈਗੀਆਂ ਨੇ ਜਿਹੜੀਆਂ ਐਕਸ ਸਰਵਿਸਮੈਨ ਅਪਲਾਈ ਕਰ ਸਕਦੇ ਨੇ, ਤਾਂ ਆਪਾਂ ਉਹਨਾਂ ਨੂੰ ਇੱਧਰ ਨਹੀਂ ਭੇਜਾਂਗੇ, ਇੱਧਰ ਆਪਾਂ ਸਿਵਲ ਵਾਲੇ ਹੀ ਰੱਖਾਂਗੇ, ਠੀਕ ਹੈ। ਲੇਕਿਨ ਉਹ ਜਿਹੜੀਆਂ ਵੈਕੈਂਸੀਜ਼ ਹੈ ਕਲਰਕ ਵਗੈਰਾ ਦੀ, ਕਲੈਰੀਕਲ ਡਿਪਾਰਟਮੈਂਟ, ਉਹ ਫਿਰ ਐਕਸ ਸਰਵਿਸਮੈਨ ਜਿਹੜੇ ਆ ਉਹ ਡੈਫੀਨਿਟਲੀ ਲੈਣਾ ਚਾਹਣਗੇ, ਠੀਕ ਹੈ ਜੀ। ਚਲਿਏ ਅੱਗੇ। ਨੈਕਸਟ ਆ ਗਿਆ ਪੇ ਸਕੇਲ ਕੀ ਰਹੇਗਾ ਸਾਡਾ। ਤਾਂ ਪੇ ਸਕੇਲ ਅਲੱਗ-ਅਲੱਗ ਜੌਬ ਦਾ, ਅਲੱਗ-ਅਲੱਗ ਪੋਸਟ ਦਾ ਅਲੱਗ-ਅਲੱਗ ਹੋਏਗਾ, ਜਿਹਦੇ ਬਾਰੇ ਮੈਂ ਤੁਹਾਨੂੰ ਅੱਗੇ ਜਾਣਕਾਰੀ ਦੇਵਾਂਗਾ। ਏਜ ਲਿਮਿਟ ਦੀ ਗੱਲ ਕਰ ਲਈਏ। ਅੱਛਾ, ਇੱਥੇ ਕੋਈ ਏਜ ਬਾਰ ਦਿੱਤੀ ਨਹੀਂ ਗਈ ਕਿ ਬਈ ਇੰਨੇ ਤੋਂ ਇੰਨੇ ਸਾਲ ਦਾ ਹੋਣਾ ਚਾਹੀਦਾ ਹੈ। ਸਿਰਫ ਇਹ ਕਿਹਾ ਗਿਆ ਹੈ ਕਿ ਜੇ ਤੁਸੀਂ ਯੋਗਤਾ ਪੂਰੀ ਕਰ ਦੋ, ਠੀਕ ਹੈ, ਫਿਰ ਅਸੀਂ ਤੁਹਾਨੂੰ ਮਤਲਬ ਰੱਖ ਲਾਂਗੇ। ਅੱਗੇ ਮੈਂ ਤੁਹਾਨੂੰ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕਰਾਂਗਾ, ਜਿੱਥੇ ਫੋਨ ਕਰਕੇ ਤੁਸੀਂ ਕੋਈ ਵੀ ਡਾਊਟ ਆਪਣਾ ਪੁੱਛ ਸਕਦੇ ਹੋ।
Amritsar war memorial ਦੇ ਬਾਰੇ 'ਚ। ਇਹ ਹੈਲਪਲਾਈਨ ਨੰਬਰ amritsar war memorial ਦਾ ਹੀ ਹੈ ਐਂਡ ਇਹਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਜਿਸ ਤਰ੍ਹਾਂ ਏਜ ਬਾਰ ਇਹਨਾਂ ਨੇ ਨੋਟੀਫਿਕੇਸ਼ਨ 'ਚ ਕੁਛ ਨਹੀਂ ਲਿਖਿਆ ਕਿ ਬਈ ਕਿੰਨੀ ਏਜ ਹੋਣੀ ਚਾਹੀਦੀ ਹੈ, ਕੁਛ ਇਸ ਤਰ੍ਹਾਂ ਦਾ ਨਹੀਂ ਲਿਖਿਆ। ਤਾਂ ਅਗਰ ਤੁਹਾਨੂੰ ਡਾਊਟ ਹੈ ਕਿ ਹਾਂ ਯਾਰ, ਮੇਰੀ ਏਜ ਇੰਨੀ ਹੈ, ਮੈਨੂੰ ਰੱਖ ਲੈਣਗੇ, ਤਾਂ ਉਹ ਸਾਰੇ ਡਾਊਟ ਤੁਹਾਡੇ ਉਸ ਹੈਲਪਲਾਈਨ ਨੰਬਰ ਤੇ ਕਲੀਅਰ ਹੋ ਜਾਣਗੇ। ਨੈਕਸਟ ਚੱਲਦੇ ਆ ਮੋਡ ਆਫ ਸਿਲੈਕਸ਼ਨ। ਤਾਂ ਇਹ ਮੈਮੋਰੀਅਲ ਤੁਹਾਡਾ ਕੋਈ ਰਿਟਨ ਟੈਸਟ ਨਹੀਂ ਰੱਖ ਰਿਹਾ, ਠੀਕ ਹੈ, ਨਾ ਹੀ ਤੁਹਾਨੂੰ ਕੋਈ ਫਿਜ਼ੀਕਲ ਮੈਡੀਕਲ, ਨਾ ਹੀ ਤੁਹਾਨੂੰ ਕੋਈ ਰੇਸ, ਨਾ ਹੀ ਤੁਹਾਨੂੰ ਕੋਈ weight ਚੁੱਕ ਕੇ ਭੱਜਣਾ, ਠੀਕ ਹੈ। ਕੁੱਲ ਮਿਲਾ ਕੇ ਤੁਹਾਨੂੰ ਕੋਈ ਫਾਰਮ ਵੀ ਭਰਨ ਦੀ ਲੋੜ ਨਹੀਂ ਹੈ, ਠੀਕ ਹੈ। ਸਿੱਧੀ ਤੇ ਸਿੱਧੀ ਇੰਟਰਵਿਊ ਹੋਏਗੀ, ਇੱਕ ਇੰਟਰਵਿਊ ਬਸ, ਐਂਡ ਇੱਕ ਇੰਟਰਵਿਊ ਜੇ ਤੁਸੀਂ ਕਰੈਕ ਕਰਤੀ ਤਾਂ ਜੌਬ ਹੋ ਗਈ ਤੁਹਾਡੀ। ਨੈਕਸਟ ਚਲੋ, ਫਾਰਮ ਆਨਲਾਈਨ ਹੈ ਜਾਂ ਆਫਲਾਈਨ ਹੈ? ਬਿਲਕੁਲ ਨਹੀਂ ਹੈ, ਨਾ ਹੀ ਆਨਲਾਈਨ ਹੈ, ਨਾ ਹੀ ਆਫਲਾਈਨ ਹੈ, ਕੁਝ ਵੀ ਨਹੀਂ ਹੈ, ਜਸਟ ਵਾਕ ਇਨ ਇੰਟਰਵਿਊ ਹੈ। ਇੱਕ ਵਾਕ ਇਨ ਇੰਟਰਵਿਊ ਜਿਹਨੂੰ ਨਹੀਂ ਪਤਾ, ਉਹ ਸੁਣ ਲਓ ਕੀ ਹੁੰਦੀ ਹੈ, ਕਿ ਇਹਦੇ ਵਿੱਚ ਜਿਹਨੂੰ ਪੰਜਾਬੀ ਕਹਿੰਦੇ ਕਿ ਮੂੰਹ ਚੁੱਕ ਕੇ ਤੁਰ ਪਓ। ਵੈਸੇ ਮੂੰਹ ਚੁੱਕ ਕੇ ਤਾਂ ਨਹੀਂ, ਕਿਉਂਕਿ ਕਾਫੀ ਸਾਰੀਆਂ ਚੀਜ਼ਾਂ ਨਾਲ ਲਿਜਾਣੀਆਂ ਹੁੰਦੀਆਂ, ਆਪਣੇ ਓਰੀਜਨਲ ਡਾਕੂਮੈਂਟਸ ਵੀ ਨਾਲ ਲਿਜਾਣੇ ਹੁੰਦੇ ਆ। ਅੱਗੇ ਮੈਂ ਦੱਸਾਂਗਾ ਕਿਹੜੀਆਂ ਕਿਹੜੀਆਂ ਚੀਜ਼ਾਂ, ਲੇਕਿਨ ਪੰਜਾਬੀ 'ਚ ਕਦੀ ਕਦੀ ਬੋਲ ਦਿੰਦੇ ਵਾਕ ਇਨ ਇੰਟਰਵਿਊ ਨੂੰ। ਇੱਕ ਵਾਰ ਮੈਂ ਕਿਸੇ ਕੋਲ ਪੁੱਛਿਆ ਸੀ, ਉਹਨੇ ਮੈਨੂੰ ਇਹ ਡੈਫੀਨੇਸ਼ਨ ਦਿੱਤੀ ਸੀ। ਖੈਰ, ਇਹਦੇ ਵਿੱਚ ਵਾਕ ਇਨ ਇੰਟਰਵਿਊ ਹੀ ਰਹੇਗੀ। ਵਾਕ ਇਨ ਇੰਟਰਵਿਊ ਮਤਲਬ ਤੁਸੀਂ ਬਸ ਜਾਣਾ ਹੈ ਐਂਡ ਇੰਟਰਵਿਊ ਦੇ ਆਉਣੀ ਆ। ਕੀ ਕੀ ਲੈ ਕੇ ਜਾਣਾ, ਉਹ ਤਾਂ ਮੈਂ ਅੱਗੇ ਦੱਸ ਹੀ ਦਵਾਂਗਾ, ਲੇਕਿਨ ਕੋਈ ਆਨਲਾਈਨ ਜਾਂ ਆਫਲਾਈਨ ਵਾਲਾ ਚੱਕਰ ਐਤਕੀ ਜਿਹੜਾ ਇਹਨਾਂ ਨੇ ਨਹੀਂ ਪਾਇਆ, ਠੀਕ ਹੈ ਜੀ। ਅੱਛਾ, ਨੈਕਸਟ ਆ ਜਾਂਦੇ ਯੋਗਤਾ ਤੇ। ਇਹ ਯੋਗਤਾ ਦੇ ਵਿੱਚ ਮੈਂ ਤੁਹਾਨੂੰ ਅਸਾਮੀਆਂ ਵੀ ਦੱਸਾਂਗਾ ਕਿੰਨੀਆਂ ਹੈ ਐਂਡ ਯੋਗਤਾ ਵੀ ਦੱਸਾਂਗਾ ਕਿੰਨੀ ਆ, ਠੀਕ ਹੈ। ਉਹਦੇ ਹਿਸਾਬ ਨਾਲ ਚੈੱਕ ਕਰ ਲਿਓ ਤੁਹਾਡੀ ਕਿਹੜੀ ਬੈਸਟ ਆ। ਸਭ ਤੋਂ ਪਹਿਲਾਂ ਐਡਮਿਨਿਸਟ੍ਰੇਟਿਵ ਕਲਰਕ ਦੀ ਗੱਲ ਕਰ ਰਹੇ ਨੇ, ਇੱਕੋ ਹੀ ਅਸਾਮੀ ਹੈ ਇਹਦੀ, ਕਿਉਂਕਿ ਕਲਰਕ ਇੱਕ ਹੀ ਹੋਏਗਾ war memorial 'ਚ। ਇੱਥੇ ਇਹਨਾਂ ਨੇ ਸਾਬਕਾ ਫੌਜੀ ਨੂੰ ਤਰਜੀਹ ਦੇਣ ਦੀ ਸੋਚੀ ਆ। ਇਹਦਾ ਮਤਲਬ ਇਹ ਬਿਲਕੁਲ ਨਹੀਂ ਆ ਕਿ ਜਿਹੜੇ ਸਿਵਲ ਬਿਨੈਕਾਰ ਆ ਉਹ ਨਹੀਂ ਆ ਸਕਦੇ, ਇਦਾਂ ਦਾ ਕੁਝ ਨਹੀਂ ਹੈ, ਠੀਕ ਹੈ ਜੀ। ਕਿਉਂਕਿ ਕੁੱਲ ਅਸਾਮੀ ਇੱਕ ਹੈ ਤਾਂ ਲਿਖਿਆ ਹੈ ਕਿ ਸਾਬਕਾ ਫੌਜੀ ਘੱਟੋ ਘੱਟ ਹੌਲਦਾਰ ਰੈਂਕ ਹੋਵੇ, ਹੌਲਦਾਰ ਤੋਂ ਛੋਟੇ ਵਾਲੇ ਅਪਲਾਈ ਨਾ ਕਰਨ, ਠੀਕ ਹੈ। ਤੇ ਪੰਜਾਬੀ ਤੇ ਅੰਗਰੇਜ਼ੀ ਵਿੱਚ ਕਲਰਕ ਦੇ ਕੰਮ ਦਾ ਤਜਰਬਾ ਰੱਖਦਾ ਹੋਵੇ। ਅੱਛਾ, ਇਹ ਪੋਸਟ ਉਹਨਾਂ ਲਈ ਤਾਂ ਡੈਫੀਨਿਟਲੀ ਬੈਸਟ ਹੈ ਜਿਹੜੇ ਆਰਮੀ ਦੇ ਵਿੱਚ ਕਲੈਰੀਕਲ ਦੀ ਜੌਬ ਕਰਕੇ ਆਏ ਆ। ਜੇ ਕੋਈ ਸਿਵਲ ਹੈ, ਸਿਵਲ ਬਿਨੈਕਾਰ ਹੈ, ਮਤਲਬ ਆਮ ਸਿਵਲੀਅਨ ਹੈ, ਉਹ ਫਿਰ ਘੱਟ ਤੋਂ ਘੱਟ ਗ੍ਰੈਜੂਏਟ ਹੋਣਾ ਚਾਹੀਦਾ। ਐਕਸ ਸਰਵਿਸਮੈਨ ਲਈ ਉਹਨਾਂ ਨੇ ਇਹ ਕਿਹਾ ਕਿ ਘੱਟੋ ਘੱਟ ਹੌਲਦਾਰ ਰੈਂਕ ਹੋਵੇ ਉਹਦਾ ਜਾਂ ਉਸ ਤੋਂ ਉੱਪਰਲਾ ਰੈਂਕ ਹੋਵੇ, ਲੇਕਿਨ ਜੋ ਆਪਣੇ ਦੂਜੇ ਆ ਸਿਵਲ ਵਾਲੇ, ਉਹ ਤਾਂ ਸਿੰਪਲ ਹੈ ਕਿ ਬਈ ਗ੍ਰੈਜੂਏਟ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਜੋ ਗ੍ਰੈਜੂਏਟ ਸਿਵਲ ਵਾਲਾ ਬੰਦਾ ਹੈ, ਉਹਨੇ ਕੰਪਿਊਟਰ ਦਾ ਕੋਰਸ ਕੀਤਾ ਹੋਵੇ, ਠੀਕ ਹੈ। ਜੋ ਵੀ ਗਵਰਨਮੈਂਟ ਜੌਬਸ ਆਉਂਦੀਆਂ ਨੇ, ਉੱਥੇ ਇੱਕ ਸਾਲ ਦਾ ਕੰਪਿਊਟਰ ਕੋਰਸ ਮੰਗਦੇ ਆ। ਇੱਥੇ ਇਦਾਂ ਦਾ ਕੁਛ ਨਹੀਂ ਲਿਖਿਆ ਕਿ ਇੱਕ ਸਾਲ ਦਾ ਕੋਰਸ ਕੀਤਾ ਹੋਵੇ, ਇੱਥੇ ਇੱਦਾਂ ਲਿਖਿਆ ਕੰਪਿਊਟਰ ਦਾ ਕੋਰਸ ਕੀਤਾ ਹੋਣਾ ਚਾਹੀਦਾ, ਯਾਨੀ ਕਿ ਕੋਈ ਵੀ ਕੋਰਸ ਕੀਤਾ ਹੈ ਕੋਈ ਗੱਲ ਨਹੀਂ। ਪੰਜਾਬੀ ਤੇ ਅੰਗਰੇਜ਼ੀ ਟਾਈਪਿੰਗ ਵਿੱਚ ਕਲਰਕ ਦਾ ਕੰਮ ਕਰਨ ਦਾ ਤਜਰਬਾ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਤਾਂ ਪੰਜਾਬੀ 'ਚ ਟਾਈਪਿੰਗ ਵੀ ਆਉਣੀ ਚਾਹੀਦੀ ਹੈ ਤੁਹਾਨੂੰ ਤੇ ਇੰਗਲਿਸ਼ ਟਾਈਪਿੰਗ ਵੀ ਆਉਣੀ ਚਾਹੀਦੀ ਹੈ।
ਐਂਡ ਕਲਰਕ ਦਾ ਕੰਮ ਕਰਨ ਦਾ ਤਜਰਬਾ ਵੀ ਤੁਹਾਡੇ ਕੋਲ ਹੋਣਾ ਚਾਹੀਦਾ। It means ਤੁਸੀਂ ਪਹਿਲਾਂ ਕਿਤੇ ਨਾ ਕਿਤੇ ਕਲੈਰੀਕਲ ਦੀ ਜੌਬ ਕੀਤੀ ਹੋਵੇ, ਤੁਹਾਨੂੰ ਆਈਡੀਆ ਹੋਵੇ ਕਿ ਕਲੈਰੀਕਲ ਦਾ ਕੰਮ ਕਿੱਦਾਂ ਕਰੀਦਾ ਹੈ। ਇਹ ਆ ਐਡਮਿਨਿਸਟ੍ਰੇਟਿਵ ਕਲਰਕ ਦੀ। ਨੈਕਸਟ ਆ ਜਾਂਦੇ ਆਪਾਂ ਲਿਫਟ ਆਪਰੇਟਰ ਦੀ, ਠੀਕ ਹੈ ਜੀ। ਇੱਥੇ ਲਿਖਿਆ ਕਿ ਬਿਨੈਕਾਰ I T the, information technology ਦੀ ਯੋਗਤਾ ਰੱਖਦਾ ਹੋਵੇ ਜਾਂ ਇਹਦੇ ਬਰਾਬਰ ਦੀ, ਐਂਡ ਉਹਨੂੰ ਉਸ ਨੂੰ ਇਸ ਕੰਮ ਨਾਲ ਸੰਬੰਧਿਤ ਤਜਰਬਾ ਹੋਣਾ ਚਾਹੀਦਾ। ਕੁੱਲ ਮਿਲਾ ਕੇ ਜੇ ਤੁਸੀਂ I T ਦੀ ਕੋਈ ਡਿਗਰੀ ਕੀਤੀ ਹੈ, B S C I T, B Tech in information technology ਜਾਂ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਜਾਂ ਫਿਰ electronics and communication engineering, B C A ਵੀ ਚੱਲੇਗੀ ਕਿਉਂਕਿ ਉਹ ਵੀ ਕੰਪਿਊਟਰ ਐਪਲੀਕੇਸ਼ਨ ਹੈ, ਲੇਕਿਨ I T ਦੀ ਇੱਕ ਫਾਰਮ ਹੈ, ਤਾਂ ਉਹ ਵੀ ਚੱਲੇਗੀ ਕਿਉਂਕਿ ਲਿਖਿਆ ਵਾ ਇਸ ਦੇ ਬਰਾਬਰ ਦੀ ਯੋਗਤਾ ਵੀ ਰੱਖਦਾ ਹੋਵੇ। ਤਾਂ ਜੇ ਤੁਸੀਂ ਸਿੰਪਲ ਭਾਸ਼ਾ 'ਚ ਤਿੰਨ ਸਾਲ ਕੰਪਿਊਟਰ ਪੜ੍ਹਿਆ ਆਪਣੀ ਗ੍ਰੈਜੂਏਸ਼ਨ ਦੇ ਵਿੱਚ ਤੇ ਲਿਫਟ ਆਪਰੇਟਰ ਦਾ ਆਈਡੀਆ ਹੈ ਤੁਹਾਨੂੰ ਕਿੱਦਾਂ ਕਰੀਦਾ ਹੈ, ਕੀ ਕੰਮ ਹੁੰਦਾ ਉਹਦਾ, ਫਿਰ ਤੁਸੀਂ ਇਸ ਵੈਕੰਸੀ ਲਈ ਪੂਰੀ ਤਰ੍ਹਾਂ ਐਲੀਜੀਬਲ। ਨੈਕਸਟ ਆ ਗਿਆ ਟਿਕਟਿੰਗ ਕਲਰਕ, ਜਿਹੜਾ ਟਿਕਟਾਂ ਕੱਟਦਾ ਹੈ ਕਲਰਕ। ਇਹਦੀ ਵੀ ਇੱਕ ਹੀ ਅਸਾਮੀ ਆ ਐਂਡ ਬਿਨੈਕਾਰ ਜਿਹੜਾ ਘੱਟੋ ਘੱਟ ਗ੍ਰੈਜੂਏਟ ਹੋਣਾ ਚਾਹੀਦਾ ਹੈ। ਵੈਸੇ ਜਿਹਦੀ ਇਸ ਤੋਂ ਵੱਧ ਕੁਆਲੀਫਿਕੇਸ਼ਨ ਹੈ, ਉਹਨੂੰ ਅਹਿਮੀਅਤ ਦਿੱਤੀ ਜਾਏਗੀ। ਕੰਪਿਊਟਰ ਕੋਰਸ ਕੀਤਾ ਹੋਣਾ ਚਾਹੀਦਾ ਹੈ। ਖਾਸ ਧਿਆਨ ਦਿਓ, ਹੁਣ ਕੰਪਿਊਟਰ ਕੋਰਸ ਹਰ ਜਗ੍ਹਾ ਤੇ ਮੰਗ ਰਿਹਾ, ਦੋ ਹਜ਼ਾਰ ਛੱਬੀ ਚ ਆ ਗਏ ਆਪਾਂ। ਨੈਕਸਟ ਚਲੋ, ਬਿਲਡਿੰਗ ਮੇਨਟੇਨੈਂਸ ਸਿਸਟਮ, ਠੀਕ ਹੈ, ਇਹਦੀ ਵੀ ਇੱਕ ਹੀ ਅਸਾਮੀ ਆ। ਬਿਨੈਕਾਰ I T ਦੀ ਯੋਗਤਾ ਰੱਖਦਾ ਹੋਵੇ। ਉਹੀ ਸੇਮ ਚੀਜ਼ ਜੋ ਲਿਫਟ ਆਪਰੇਟਰ ਹੈ, ਉਹੀ B M S ਹੈ। B M S 'ਚ ਵੀ ਉਹੀ ਚੀਜ਼ ਮੰਗੀ ਇਹਨਾਂ ਨੇ, ਤਜਰਬਾ ਹੋਣਾ ਚਾਹੀਦਾ ਤੁਹਾਨੂੰ, ਬਿਲਡਿੰਗ ਦੀ ਮੇਨਟੇਨੈਂਸ ਕਿੱਦਾਂ ਕਰਨੀ ਹੈ, ਉਸ ਸਿਸਟਮ ਦਾ ਤਜਰਬਾ ਹੋਣਾ ਚਾਹੀਦਾ ਹੈ। ਅੱਗੇ ਆ ਗਿਆ ਸਫਾਈ ਸੇਵਕ। ਸਫਾਈ ਸੇਵਕ, ਹੁਣ ਸਫਾਈ ਸੇਵਕ ਦੇ ਵਿੱਚ ਜ਼ਿਆਦਾ ਅਸਾਮੀਆਂ, ਤਿੰਨ ਅਸਾਮੀਆਂ ਇਹਦੇ ਵਿੱਚ। ਇੱਥੇ ਜੋ ਇਹਨਾਂ ਨੇ ਲਿਖਿਆ ਹੈ, ਅਗਰ ਮੈਂ ਉਹ ਤੁਹਾਡੇ ਲਈ ਪੜ੍ਹਾਂ, ਠੀਕ ਹੈ, ਇੱਥੇ ਇਹਨਾਂ ਨੇ ਬੜੀ ਸਿੰਪਲ ਜਿਹੀ ਗੱਲ ਲਿਖੀ ਆ ਕਿ ਬਈ ਜੋ ਹੈਗਾ ਹੈ ਆਪਣਾ ਸਫਾਈ ਸਫੂਈ ਕਰਨ ਦਾ ਤੁਹਾਨੂੰ ਪੂਰਾ ਤਜਰਬਾ, ਦਾ ਘਰ ਹੁੰਦਾ ਨਾ ਘਰ, ਇੱਕ ਘਰ ਸਿੰਪਲ ਜਿਹਾ ਘਰ ਹੁੰਦਾ, ਉਹਨੂੰ ਕਿੱਦਾਂ ਸਾਫ਼ ਕਰਨਾ ਹੈ ਚੰਗੀ ਤਰ੍ਹਾਂ। ਐਂਡ ਜਦੋਂ ਮੈਂ ਸਾਫ਼ ਕਰਨਾ ਬੋਲ ਰਿਹਾ, ਮੈਂ ਜ਼ਮੀਨ ਦੀ ਸਫਾਈ ਦੀ ਗੱਲ ਵੀ ਕਰ ਰਿਹਾ ਐਂਡ ਮੈਂ ਦੀਵਾਰਾਂ ਦੀ ਡਸਟਿੰਗ ਦੀ ਗੱਲ ਵੀ ਕਰ ਰਿਹਾ, ਜਾਂ ਜਿੱਦਾਂ ਫੋਰ ਐਗਜ਼ਾਮਪਲ ਆ ਪ੍ਰਾਈਜ਼ਸ ਪਏ ਆ, ਇਹਨਾਂ ਦੀ ਵੀ ਡਸਟਿੰਗ ਕਰਨੀ ਹੈ। ਕੁਛ ਇਸ ਤਰ੍ਹਾਂ ਦਾ ਟੈਸਟ ਹੋਏਗਾ ਤੁਹਾਡਾ ਕਿ ਡਸਟਿੰਗ ਕਰਕੇ ਦਿਖਾਓ। ਉਹਦੇ ਵਿੱਚ ਮਤਲਬ ਜੋ ਇੰਟਰਵਿਊ ਹੋਏਗੀ ਉਹ ਤੇ ਹੋਏਗੀ ਹੋਏਗੀ, ਉਹ ਤਾਂ ਨੈਚੁਰਲ ਜਿਹੀ ਗੱਲ ਹੈ। ਉਹ 'ਚ ਤੁਹਾਨੂੰ ਪੁੱਛਣਗੇ ਕਿਹਨੂੰ ਜ਼ਿਆਦਾ ਤਜਰਬਾ ਹੈ। ਇੱਥੇ ਮੈਨੂੰ ਲੱਗਦਾ ਹੈ ਕਿ ਕਿਉਂਕਿ ਇਹਨਾਂ ਨੇ ਕੋਈ ਖਾਸ ਕੁਆਲੀਫਿਕੇਸ਼ਨ ਦਾ ਨਹੀਂ ਰੱਖਿਆ ਕਿ ਬਈ ਇੰਨੀ ਕੁਆਲੀਫਿਕੇਸ਼ਨ ਹੋਣੀ ਹੀ ਚਾਹੀਦੀ, ਇੱਦਾਂ ਦਾ ਕੁਛ ਨਹੀਂ ਰੱਖਿਆ, ਠੀਕ ਹੈ। ਤਾਂ ਇੱਥੇ ਸਿਰਫ ਉਹ ਤੁਹਾਨੂੰ ਪੁੱਛਣਗੇ ਕਿ ਹਾਂ ਬਈ ਕਿੱਥੇ ਕਿੱਥੇ ਸਫਾਈ ਕੀਤੀ ਹੈ, ਕਿੰਨੇ ਸਾਲ ਸਫਾਈ ਕੀਤੀ ਹੈ ਜਾਂ ਕਿਹੜੇ ਡਿਪਾਰਟਮੈਂਟ 'ਚ ਕੀਤੀ ਹੈ। ਤਾਂ ਜਿਹੜਾ ਵੀ ਉਹਨਾਂ ਨੂੰ ਲੱਗਾ ਕਿ ਹਾਂ ਬਈ ਠੀਕ ਹੈ, ਇਹ ਸਹੀ ਬੰਦਾ ਹੈ, ਇਹਨੂੰ ਸਫਾਈ ਦਾ ਆਈਡੀਆ ਹੈ, ਜਾਂ ਤੁਹਾਡਾ ਸ਼ਾਇਦ ਇੱਕ ਛੋਟਾ ਜਿਹਾ ਪ੍ਰੈਕਟੀਕਲ ਟੈਸਟ ਲੈ ਕੇ ਵੇਖ ਲੈਣ ਕਿ ਵਾਕਈ ਤੁਹਾਨੂੰ ਆਈਡੀਆ ਹੈ ਇਸ ਚੀਜ਼ ਦਾ ਕਿ ਨਹੀਂ, ਤਾਂ ਉਹਨੂੰ ਫਿਰ ਰੱਖ ਲਿਆ ਜਾਏਗਾ। ਬਾਕੀ ਇਹਦੇ ਵਿੱਚ ਕੋਈ ਵਿਦਿਅਕ ਯੋਗਤਾ ਨਹੀਂ ਮੰਗੀ ਗਈ ਜਾਂ ਕੁਛ ਇਹੋ ਜਿਹਾ, ਬਸ ਇਹਨਾਂ ਲਿਖਿਆ ਕਿ ਘਰ ਦੀ ਸਫਾਈ ਕਰਨੀ ਆਉਣੀ ਚਾਹੀਦੀ ਹੈ, ਠੀਕ ਹੈ। ਤੋ ਮਤਲਬ ਇਹ ਨਹੀਂ ਕਿ ਤੁਸੀਂ ਚੋਰ ਹੋ ਤੇ ਤੁਸੀਂ ਅਪਲਾਈ ਕਰ ਦੋਗੇ, ਹਾਂ ਮੈਂ ਵੀ ਘਰ ਦੀ ਸਫਾਈ ਕਰਨਾ, ਉਹ ਵਾਲੀ ਸਫਾਈ ਨਹੀਂ, ਜਿਹੜੀ ਦੂਜੀ ਸਫਾਈ ਝਾੜੂ ਪੋਚਾ ਜਿਹਨੂੰ ਆਪਾਂ ਕਹਿੰਦੇ, ਉਹ ਵਾਲੀ ਸਫਾਈ, ਠੀਕ ਹੈ, ਉਹਦੀ ਗੱਲ ਹੋ ਰਹੀ। ਛੇਵੇਂ ਨੰਬਰ ਤੇ ਮਾਲੀ ਹੈ, ਉਹ 'ਚ ਇੱਕ ਹੀ ਅਸਾਮੀ ਹੈ। ਇੱਥੇ ਲਿਖਿਆ ਕਿ ਬਾਗਬਾਨੀ ਤੇ ਐਕਸਪੀਰੀਅੰਸ, ਮਤਲਬ ਤੁਹਾਨੂੰ ਬਾਗਬਾਨੀ ਦਾ ਜਿਹੜਾ ਪ੍ਰਵਾਨਿਤ ਅਦਾਰੇ ਤੋਂ ਬਾਗਬਾਨੀ ਦਾ ਤਜਰਬਾ ਰੱਖਦਾ ਹੋਵੇ, ਤੁਹਾਨੂੰ ਸੈੱਟ ਸੁੱਟ ਕਰਨਾ ਆਉਂਦਾ ਹੋਵੇ, ਬਾਗ ਕਿੱਦਾਂ ਸੈੱਟ ਕਰਨਾ ਹੈ, ਉਹ ਸਾਰਾ ਕੁਝ। ਨੋ ਡਾਊਟ ਇਹਨਾਂ ਪੋਸਟਾਂ ਲਈ ਐਕਸ ਸਰਵਿਸਮੈਨ ਐਲੀਜੀਬਲ ਨੇ, ਮੈਂ ਮਨਾ ਨਹੀਂ ਕਰ ਰਿਹਾ, ਪਰ ਮਤਲਬ ਪਰਸਨਲੀ ਮੈਂ ਕਦੀ ਨਹੀਂ ਚਾਹੂੰਗਾ ਕਿ ਹਾਂ ਕੋਈ ਐਕਸ ਸਰਵਿਸਮੈਨ ਇਹ ਸੋਚੇ ਕਿ ਹਾਂ ਬਈ ਮੈਂ ਇੱਥੇ ਜਾਣਾ ਹੈ ਜਾਂ ਮਾਲੀ ਦਾ ਕੰਮ ਕਰਨਾ ਹੈ ਜਾਂ ਸਫਾਈ ਸੇਵਕ ਦਾ ਕੰਮ ਕਰਨਾ। ਹਾਲਾਂਕਿ ਇਸ ਚੀਜ਼ ਲਈ ਜਦੋਂ ਮੈਂ ਇਹ ਬੋਲਦਾ ਹੈ, ਮੈਨੂੰ ਬਹੁਤ ਕ੍ਰਿਟੀਸਾਈਜ਼ ਕੀਤਾ ਜਾਂਦਾ ਹੈ ਕੁਝ ਸਾਬਕਾ ਫੌਜੀ ਦੁਆਰਾ ਕਿ ਸਰ ਤੁਸੀਂ ਇੱਦਾਂ ਨਾ ਕਿਹਾ ਕਰੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਅਸੀਂ ਫੌਜ ਦੇ ਵਿੱਚ ਹਰ ਤਰ੍ਹਾਂ ਦੇ ਕੰਮ ਕੀਤੇ। ਮੈਂ ਐਗਰੀ ਕਰਦਾ ਤੁਹਾਡੇ ਨਾਲ, ਬਟ ਇਹ ਮੇਰਾ ਇੱਕ ਕਾਈਂਡ ਆਫ ਰਿਸਪੈਕਟ ਹੈ ਜੋ ਐਕਸ ਸਰਵਿਸਮੈਨ ਲਈ ਹੈ, ਇਹਦੇ ਕਰਕੇ ਮੈਂ ਹਮੇਸ਼ਾ ਇਹ ਗੱਲ ਬੋਲ ਦਿੰਦਾ। ਨੈਕਸਟ ਆ ਗਿਆ ਹੈਲਪਲਾਈਨ ਨੰਬਰ। ਅੱਛਾ, ਜਿਹੜੇ ਆਪਣੇ ਲੈਫਟੀਨੈਂਟ ਕਰਨਲ ਸਾਹਿਬ ਨੇ ਗੁਰਿੰਦਰਜੀਤ ਸਿੰਘ ਜੀ ਗਿੱਲ, ਗਿੱਲ ਸਾਹਿਬ ਰਿਟਾਇਰਡ ਨੇ, ਉਹ ਜਨਰਲ ਮੈਨੇਜਰ ਨੇ ਪੰਜਾਬ ਰਾਜ ਵਾਰ ਹੀਰੋਜ਼ ਮੈਮੋਰੀਅਲ ਐਂਡ ਮਿਊਜ਼ੀਅਮ ਅੰਮ੍ਰਿਤਸਰ ਦੇ। ਤੋ ਕੈਪਟਨ ਸਾਹਿਬ, ਆਪਣੇ ਕਰਨਲ ਸਾਹਿਬ ਜੋ ਨੇ, ਲੈਫਟੀਨੈਂਟ ਕਰਨਲ ਸਾਹਿਬ ਗੁਰਿੰਦਰਜੀਤ ਸਿੰਘ ਜੀ ਗਿੱਲ, ਇਹਨਾਂ ਦਾ ਨਾਮ ਬਕਾਇਦਾ ਛਪਾਇਆ ਗਿਆ ਵਾ ਅਖਬਾਰ ਦੇ ਵਿੱਚ ਕਿਉਂਕਿ ਇਹ ਜਨਰਲ ਮੈਨੇਜਰ ਨੇ। ਮੋਬਾਈਲ ਨੰਬਰ ਮੈਂਸ਼ਨ ਹੈ ਨਾਲ ਉਹਨਾਂ ਦਾ ਨੱਬੇ ਅੱਠ ਸੌ ਪਚਵੰਜਾ ਛਿਆਨਵੇਂ ਜ਼ੀਰੋ ਦਸ। ਪਬਲਿਕ ਨੂੰ ਕਹਿਤਾ ਹੈ ਕਿ ਹਾਂ ਬਈ ਕੁਛ ਵੀ ਅਗਰ ਇਸ਼ੂ ਹੈ ਤਾਂ ਇੱਥੇ ਇੱਥੇ ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਕਿਉਂਕਿ ਇਹ ਨੰਬਰ ਅਖਬਾਰ 'ਚ ਆਇਆ ਵਾ, ਇਹਦਾ ਮਤਲਬ ਕੁਛ ਸੋਚ ਸਮਝ ਕੇ ਹੀ ਦਿੱਤਾ ਹੋਏਗਾ ਇਹਨਾਂ ਨੇ, ਹਨਾ। And as the general manager ਉਹਨਾਂ ਦਾ ਕੰਮ ਹੈ ਡਾਊਟਸ ਦੂਰ ਕਰਨਾ ਤੁਹਾਡੇ, ਤਾਂ ਤੁਸੀਂ ਇਸ ਨੰਬਰ ਤੇ, ਇਸ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਇਸ ਤੋਂ ਇਲਾਵਾ ਜੋ Advt. No. ਤੇਤੀ ਚੁਰਾਸੀ ਬਟਾ ਬਾਰਾਂ ਬਟਾ ਦੋ ਹਜ਼ਾਰ ਪੱਚੀ ਛੱਬੀ ਬਟਾ ਬਾਹਠ ਬਾਹਠ ਹੈ, ਇਹ ਤੋਂ ਵੀ ਇਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੇਗੀ। ਵੈਸੇ ਤੁਹਾਨੂੰ ਮੈਂ ਦਿਖਾ ਦਿੰਨਾ ਵਾਂ, ਇਹ ਦੇਖੋ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਠੀਕ ਹੈ, ਜੋ ਅਖਬਾਰ ਦੇ ਵਿੱਚ, ਜੋ ਨਿਊਜ਼ਪੇਪਰ ਦੇ ਵਿੱਚ ਆਇਆ ਵਾ, ਠੀਕ ਹੈ, ਪੰਜਾਬ ਰਾਜ ਵਾਰ ਹੀਰੋਜ਼ ਮੈਮੋਰੀਅਲ ਤੇ ਮਿਊਜ਼ੀਅਮ ਅੰਮ੍ਰਿਤਸਰ ਵਾਸਤੇ ਸਟਾਫ ਦੀ ਠੇਕੇ ਦੇ ਆਧਾਰ ਤੇ ਹੇਠ ਲਿਖੇ ਅਨੁਸਾਰ ਲੋੜ ਹੈ, ਵਾਕ ਇਨ ਇੰਟਰਵਿਊ। ਤੋ ਇਹ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਤਾ ਵਾ, ਠੀਕ ਹੈ। ਜਿੱਦਾਂ ਸਫਾਈ ਸੇਵਕ ਦਾ ਵੀ ਦੱਸਤਾ ਹੈ ਕਿ ਹਾਊਸ ਕੀਪਿੰਗ, ਸਫਾਈ ਕਰਨ 'ਚ, ਠੀਕ ਹੈ, ਤਜਰਬਾ ਹੋਵੇ ਐਂਡ ਘਰ ਨੂੰ ਸਾਫ਼ ਰੱਖਣ ਦਾ ਐਕਸਪੀਰੀਅੰਸ ਹੋਵੇ। ਉਹ ਸਾਰੀਆਂ ਚੀਜ਼ਾਂ ਮੈਂ ਇੱਥੋਂ ਹੀ ਲਈਆਂ ਵਾ, ਮੈਂ ਕੋਈ ਆਪਣੇ ਕੋਲੋਂ ਨਹੀਂ ਬਣਾਈਆਂ। ਇਸ ਫੋਟੋ ਨੂੰ ਵੀ ਤੁਸੀਂ you know screenshot ਲੈ ਕੇ ਡਾਊਨਲੋਡ ਕਰ ਸਕਦੇ ਹੋ, ਪੜ੍ਹ ਸਕਦੇ ਹੋ ਐਂਡ ਗਿੱਲ ਸਾਹਿਬ ਨੂੰ ਕਾਲ ਕਰਕੇ ਕੁਛ ਵੀ ਪੁੱਛ ਸਕਦੇ ਹੋ। ਨੈਕਸਟ ਆ ਗਿਆ ਜੀ ਇੰਪੋਰਟੈਂਟ ਡੇਟਸ। ਦੇਖੋ, ਇੱਥੇ ਕੋਈ ਫਾਰਮ ਤਾਂ ਭਰਨਾ ਨਹੀਂ ਆ। ਇੱਥੇ ਲਿਖਿਆ ਕਿ ਚਾਹਵਾਰ ਚਾਹਵਾਨ ਉਮੀਦਵਾਰ ਜਿਹੜੇ ਆਪਣੀ ਪ੍ਰਤੀ ਬੇਨਤੀ, ਯੋਗਤਾ ਤੇ ਤਜਰਬੇ ਨਾਲ ਸੰਬੰਧਿਤ ਦਸਤਾਵੇਜ਼ ਸਮੇਤ ਪੰਜਾਬ ਸਟੇਟ ਵਾਰ ਹੀਰੋਜ਼ ਮੈਮੋਰੀਅਲ ਤੇ ਮਿਊਜ਼ੀਅਮ ਖਾਸਾ ਅੰਮ੍ਰਿਤਸਰ ਵਿਖੇ ਇੰਟਰਵਿਊ ਲਈ ਛੇ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰੇ ਬਾਰਾਂ ਵਜੇ ਹਾਜ਼ਰ ਹੋ ਜਾਓ, ਠੀਕ ਹੈ। ਅੱਛਾ, ਪ੍ਰਤੀ ਬੇਨਤੀ ਜਿਹਨੂੰ ਨਹੀਂ ਪਤਾ ਉਹ ਦੱਸ ਦਿੰਨਾ ਵਾ। ਸਿੰਪਲ ਜਿਹੜੀ ਵੀ ਪੋਸਟ ਲਈ ਅਪਲਾਈ ਕਰਨਾ ਨਾ, ਇੱਕ ਪੰਜਾਬੀ ਚ ਲੈਟਰ ਜਾਂ ਐਪਲੀਕੇਸ਼ਨ ਲਿਖ ਕੇ ਲੈ ਜਾਓ, ਠੀਕ ਹੈ, ਕਿ ਸੇਵਾ ਵਿਖੇ, ਠੀਕ ਹੈ, ਜਨਰਲ ਮੈਨੇਜਰ ਪੰਜਾਬ ਵਾਰ ਅਤੇ ਮੈਂ ਜੋ ਵੀ ਮਤਲਬ ਹੈ। ਅੱਛਾ, ਜਿਨ੍ਹਾਂ ਨੂੰ ਇਹਦਾ ਵੀ ਆਈਡੀਆ ਨਹੀਂ ਆ ਕਿ ਪੰਜਾਬੀ ਚ ਵੀ ਐਪਲੀਕੇਸ਼ਨ ਕਿੱਦਾਂ ਲਿਖਣੀ ਹੈ, ਉਹ ਚ ਕੀ ਲਿਖਣਾ ਹੈ, ਕੋਈ ਪ੍ਰੋਬਲਮ ਨਹੀਂ ਹੈ। ਵੈਸੇ ਤਾਂ ਮੈਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਪੰਜਾਬੀ ਆਉਂਦੀ ਹੈ, ਅਗਰ ਮੈਂ ਬੋਲੂੰਗਾ ਕਿ ਤੁਹਾਨੂੰ ਪੰਜਾਬੀ ਨਹੀਂ ਆਉਂਦੀ, ਚਲੋ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਅਰਜੀ ਲਿਖ ਕੇ ਪਾ ਦਿੰਦਾ, ਚੰਗਾ ਨਹੀਂ ਲੱਗੇਗਾ। ਫਿਰ ਵੀ ਇਹਦੇ ਬਾਵਜੂਦ, ਕਿਉਂਕਿ ਇਹ ਇੱਕ ਇੰਟਰਵਿਊ ਦਾ ਮਾਮਲਾ ਹੈ, ਜੇ ਤੁਸੀਂ ਕਹੋਗੇ, ਸਿਰਫ ਤੁਸੀਂ ਕਹੋਗੇ ਤੇ, ਕਿਉਂਕਿ ਇਹ ਪੰਜਾਬੀ ਹੈ ਤਾਂ ਮੈਂ ਜ਼ਿਆਦਾ ਕਹਿ ਨਹੀਂ ਰਿਹਾ ਇਸ ਗੱਲ ਨੂੰ, ਠੀਕ ਹੈ, ਫਿਰ ਵੀ ਜੇ ਤੁਸੀਂ ਕਹੋਗੇ ਤੇ ਟੈਕਨੀਕਲ ਤਰੀਕੇ ਨਾਲ, ਕਿਉਂਕਿ ਬਹੁਤ ਟਾਈਮ ਪਿਆ ਹਾਲੇ, ਟੈਕਨੀਕਲ ਤਰੀਕੇ ਨਾਲ ਆਪਾਂ ਜੋ ਹੈ ਤੁਹਾਨੂੰ ਐਪਲੀਕੇਸ਼ਨ ਲਿਖ ਕੇ ਦੇ ਦਾਂਗੇ। ਉਹ ਐਪਲੀਕੇਸ਼ਨ ਇੱਕ ਪੇਜ ਤੇ ਲਿਖ ਲਿਓ ਜਾਂ ਫਿਰ ਮਤਲਬ ਪੇਜ ਤੇ ਲਿਖਣਾ ਹੀ ਬੈਸਟ ਹੈ। ਵੈਸੇ ਤਾਂ ਤੁਸੀਂ ਕੰਪਿਊਟਰ ਤੋਂ ਪ੍ਰਿੰਟ ਆਊਟ ਵੀ ਕਰਵਾ ਸਕਦੇ ਹੋ ਉਹਦਾ, ਕਿਸੇ ਵੀ ਕੈਫੇ ਜਾ ਕੇ, ਬਟ ਮੈਂ ਨਹੀਂ ਸਮਝਦਾ ਕਿ ਉਹ ਜ਼ਰੂਰੀ ਕਰਾਉਣਾ ਚਾਹੀਦਾ। ਪ੍ਰਤੀ ਬੇਨਤੀ ਲਿਖਿਆ ਹੈ, ਠੀਕ ਹੈ, ਤਾਂ ਤੁਸੀਂ ਇੱਕ ਸਿੰਪਲ ਇੱਕ ਐਪਲੀਕੇਸ਼ਨ ਲਿਖ ਕੇ ਵੀ ਲਿਜਾ ਸਕਦੇ ਹੋ। ਬਾਕੀ ਜੋ ਉਹਨਾਂ ਲਿਖਿਆ ਕਿ ਯੋਗਤਾ ਤੇ ਤਜਰਬੇ ਦੇ ਜਿਹੜੇ ਸੰਬੰਧਿਤ ਦਸਤਾਵੇਜ਼ ਹੈ, ਉਹ 'ਚ ਤੇ ਤੁਹਾਡੇ ਸਾਰੇ ਐਜੂਕੇਸ਼ਨਲ ਡਾਕੂਮੈਂਟਸ ਜਿਹੜੇ ਉਹ ਲੱਗਣੇ ਆ। ਇੱਕ ਕਾਪੀ ਫੋਟੋਸਟੇਟ ਵੀ ਲੈ ਜਿਓ, you know ਤੁਸੀਂ ਸਿਰਫ ਓਰੀਜਨਲ ਲੈ ਕੇ ਚੱਲ ਜਿਓ, ਇੱਕ ਕਾਪੀ ਫੋਟੋਸਟੇਟ ਜ਼ਰੂਰ ਲਿਜਾਇਓ, ਕਿਉਂਕਿ ਅਗਰ ਉਹਨਾਂ ਨੂੰ ਪਸੰਦ ਆ ਗਿਆ ਤਾਂ ਉਹ ਫਿਰ you know ਤੁਹਾਡੀ ਉਹ ਕਾਪੀ ਤੋਂ ਕੁਛ ਅਗਰ ਰੈਫਰ ਕਰਨਾ ਤਾਂ ਦੇਖ ਲੈਣਗੇ। ਅਗਰ ਉਹ ਮੰਗਣਗੇ ਤਾਂ ਦੇ ਦਿਓ, ਨਹੀਂ ਤੇ ਤੁਹਾਡੇ ਕੋਲ ਤਾਂ ਰਹੇਗੀ, ਉਹ 'ਚ ਕਿਹੜੇ ਪੈਸੇ ਵੇਸਟ ਹੋਣੇ ਤੁਹਾਡੇ, ਠੀਕ ਹੈ। ਤਾਂ ਸਿੰਪਲ ਲੈਂਗੁਏਜ ਇੱਕ ਪ੍ਰਤੀ ਬੇਨਤੀ, ਠੀਕ ਹੈ, ਇੱਕ ਸਿੰਪਲ ਐਪਲੀਕੇਸ਼ਨ, ਬਾਕੀ ਯੋਗਤਾ ਤੇ ਤਜਰਬੇ ਨਾਲ ਸੰਬੰਧੀ ਜਿਹੜੇ ਦਸਤਾਵੇਜ਼ ਆ ਉਹ ਲੈ ਕੇ ਪਹੁੰਚੋ, ਸਿੱਧੀ ਇੰਟਰਵਿਊ ਦਿਓ ਛੇ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰੇ ਬਾਰਾਂ ਵਜੇ। ਕੋਈ ਚੱਕਰ ਨਹੀਂ, ਆਰਾਮ ਨਾਲ ਉੱਠੋ, ਨੌ ਵਜੇ ਭਾਵੇਂ ਉੱਠੋ, ਲੇਕਿਨ ਇਹ ਕਿ ਬਾਰਾਂ ਵਜੇ ਤੱਕ ਉੱਥੇ ਪਹੁੰਚ ਜਾਓ। ਬਾਰਾਂ ਵਜੇ ਤੋਂ ਪਹਿਲੇ ਪਹੁੰਚ ਜਾਓ, ਗਿਆਰਾਂ ਵਜੇ ਤੱਕ ਪਹੁੰਚ ਜਾਓ, ਕਿਉਂਕਿ ਉੱਥੇ ਭੀੜ ਹੋਣੀ ਆ। ਬਾਕੀ ਇਹਨਾਂ ਨੇ ਖਾਣ ਪੀਣ ਦਾ ਅਰੇਂਜਮੈਂਟ ਨਹੀਂ ਕੀਤਾ ਹੋਇਆ, ਆਪਣਾ ਪਾਣੀ ਵਗੈਰਾ ਲੈ ਕੇ ਜਾਇਓ ਗਰਮੀ 'ਚ, ਨਹੀਂ ਗਰਮੀ ਨਹੀਂ ਸਰਦੀ ਹੈ ਸੱਚ, ਫਿਰ ਵੀ ਪਾਣੀ ਲੈ ਜਿਓ, ਪਿਆਸ ਲੱਗ ਜਾਂਦੀ ਹੁੰਦੀ ਕਈ ਵਾਰ। ਤੇ ਰੋਟੀ ਪਾਣੀ ਦਾ ਵੀ ਥੋੜ੍ਹਾ ਬਹੁਤਾ ਅਰੇਂਜਮੈਂਟ ਕਰਕੇ ਹੀ ਜਾਇਓ, ਮਾੜਾ ਮੋਟਾ ਬਿਸਕਿਟਸ ਵਗੈਰਾ ਲੈ ਜਿਓ। ਬਾਕੀ ਬਾਰਾਂ ਵਜੇ ਸਵੇਰੇ ਪਹੁੰਚ ਜਾਇਓ, ਮੇਨ ਚੀਜ਼ ਇਹੀ ਆ, ਠੀਕ ਹੈ, ਬਾਰਾਂ ਵਜੇ ਹਾਜ਼ਰ ਹੋ ਜਿਓ ਐਂਡ ਤੁਹਾਡੀ ਇੰਟਰਵਿਊ ਹੋਏਗੀ। ਉਸ ਤੋਂ ਬਾਅਦ ਜਿਹੜੇ ਵੀ ਸਿਲੈਕਟ ਹੋਣਗੇ ਉਹਨਾਂ ਦਾ ਕੀ ਬਣੇਗਾ ਉਹ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਗਿੱਲ ਸਾਹਿਬ ਨੂੰ ਪੁੱਛ ਕੇ ਦੱਸ ਦਾਂਗਾ। ਵੈਸੇ ਮੇਰੇ ਅੰਦਾਜ਼ੇ ਨਾਲ ਇਹੀ ਹੋਏਗਾ ਕਿ ਜਿਹੜੇ ਜਿਹੜੇ ਸਿਲੈਕਟ ਹੋਣਗੇ ਜਾਂ ਤੇ ਉਹਨਾਂ ਨੂੰ ਐਟ the time ਹੀ ਦੱਸ ਦੇਣਗੇ ਉਹ ਕਿ ਹਾਂ ਬਈ ਇੱਦਾਂ ਹੋਣਾ, ਜਾਂ ਫਿਰ ਇਹ ਹੋਏਗਾ ਕਿ ਤੁਹਾਨੂੰ ਅਲੱਗ ਤੋਂ, ਮਤਲਬ ਕਿਉਂਕਿ ਤੁਹਾਡਾ ਮੋਬਾਈਲ ਨੰਬਰ ਵਗੈਰਾ ਤਾਂ ਹੋਏਗਾ ਹੀ, ਉਹ ਆਪਣੀ ਜਿਹੜੀ ਆਪਾਂ ਚਿੱਠੀ ਬਣਾਈ ਹੈ ਉਹਦੇ ਵਿੱਚ ਮੋਬਾਈਲ ਨੰਬਰ ਤਾਂ ਆਪਾਂ ਲਿਖਾਂਗੇ, ਨੈਚੁਰਲ ਜਿਹੀ ਗੱਲ ਹੈ, ਈਮੇਲ ਆਈਡੀ ਵੀ ਲਿਖਾਂਗੇ, ਹਨਾ। I hope ਤੁਹਾਨੂੰ ਸਾਰਿਆਂ ਨੂੰ ਲਿਖਣੀ ਆਉਂਦੀ ਹੈ, ਨਹੀਂ ਲਿਖਣੀ ਆਉਂਦੀ ਤਾਂ ਮੈਨੂੰ ਕਮੈਂਟ ਕਰ ਦਿਓ, ਇਹ ਨਾ ਹੋਵੇ ਗਲਤ ਲਿਖ ਕੇ ਲੈ ਜਾਓ, ਗਲਤ ਨਾ ਲਿਖ ਕੇ ਲੈ ਜਾਇਓ ਕੋਈ, ਮੈਂ ਤੁਹਾਡੀ ਹੈਲਪ ਲਈ ਇੱਕ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗਾ ਅਗਰ ਤੁਸੀਂ ਕਹੋਗੇ। ਚਲੋ ਜੀ, ਵੀਡੀਓ ਹੋ ਗਈ ਖਤਮ ਐਂਡ ਮੈਨੂੰ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਹਰ ਚੀਜ਼ ਆਪਾਂ ਡਿਸਕਸ ਕਰ ਲਈ ਆ, ਯੋਗਤਾ ਵੀ, ਪੋਸਟਾਂ ਵੀ, ਹਰ ਚੀਜ਼, ਹੈਲਪਲਾਈਨ ਨੰਬਰ ਵੀ ਤੁਹਾਨੂੰ ਦੇ ਦਿੱਤਾ ਹੈ। ਹੁਣ ਤਾਂ ਪੱਕਾ ਪਸੰਦ ਆਈ ਹੋਏਗੀ ਐਂਡ ਅਗਰ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਐਂਡ ਨੋਟੀਫਿਕੇਸ਼ਨ ਦੀ ਸਹੀ ਜਾਣਕਾਰੀ ਲਈ ਬੈਲ ਆਈਕਨ ਵੀ ਦਬਾ ਦਿਓ ਐਂਡ ਇਸ ਵੀਡੀਓ ਨੂੰ ਆਪਣੇ ਸਾਰੇ ਅੰਮ੍ਰਿਤਸਰ ਵਾਲੇ ਗਰੁੱਪਸ ਦੇ ਵਿੱਚ ਪਾ ਦਿਓ ਤਾਂ ਕਿ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਵਾਰ ਪੂਰੀ ਖਬਰ ਮਿਲ ਜੇ ਕਿ ਬਈ ਐਡੀ ਜ਼ਬਰਦਸਤ ਭਰਤੀ ਆਈ ਹੈ ਐਂਡ ਆਪਾਂ ਜਾ ਕੇ ਇੰਟਰਵਿਊ ਦਈਏ ਤੇ ਅੰਮ੍ਰਿਤਸਰ 'ਚ ਹੀ ਜੌਬ ਕਰੀਏ। ਚਲੋ, ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ, ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।